ਹੈਲੋ ਜੀ, welcome, ਸਵਾਗਤ ਹੈ ਤੁਹਾਡਾ ਸਭ ਦਾ ਆਪਣੇ ਚੈਨਲ Study online ਤੇ। ਲਾਈਵ ਕਲਾਸ ਦਾ ਸਮਾਂ ਹੋ ਚੁੱਕਾ ਜੀ, ਜਲਦੀ ਤੋਂ ਜਲਦੀ ਜੁਆਇਨ ਕਰੋ ਜੀ। ਲਿੰਕ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਸਾਰੇ ਜਲਦੀ ਜੁਆਇਨ ਕਰਨ। ਕਲਾਸਾਂ ਚੱਲ ਰਹੀਆਂ ਨੇ ETT 5994 ਦੇ ਪੇਪਰ A ਦੇ ਲਈ, ਜੋ ਕਿ ਰੀਕੰਡਕਟ ਹੋਣਾ ਹੈ। ਜੋ ਵੀ ETT paper A ਦੀ ਤਿਆਰੀ ਕਰ ਰਹੇ ਨੇ, ਕਲਾਸਾਂ ਜ਼ਰੂਰ ਜੁਆਇਨ ਕਰਨ। ਇਸ ਤੋਂ ਇਲਾਵਾ ਪੰਜਾਬੀ ਮਾਸਟਰ ਕੈਡਰ ਜਾਂ ਫਿਰ TGT Chandigarh Punjabi ਦੇ ਪੇਪਰ ਦੀ ਤਿਆਰੀ ਕਰ ਰਹੇ ਨੇ ਜਾਂ DSSB Punjabi paper ਦੀ ਤਿਆਰੀ ਕਰਨ ਵਾਲੇ ਵੀ ਇਸ ਕਲਾਸ ਨੂੰ ਜੁਆਇਨ ਕਰ ਸਕਦੇ ਨੇ। ਸੋ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਜੀ ਆਪਣੇ ਟੈਲੀਗ੍ਰਾਮ ਗਰੁੱਪ ਪੰਜਾਬੀ ਮਾਸਟਰ ਕੈਡਰ ਦੀ @ਪੰਜਾਬੀ ਤਿਆਰੀ, ਜਾਂ ਫਿਰ ETT paper A ਦੀ ਤਿਆਰੀ ਦੇ ਲਈ ਵੀ ਇਸ ਗਰੁੱਪ ਨੂੰ ਜੁਆਇਨ ਕੀਤਾ ਜਾਵੇ। ETT paper A and B ਦੋਹਾਂ ਦੇ ਲਈ ਜੁਆਇਨ ਕਰੋ @ETTPaperAandB। Cadre ਦੇ ਲਈ @SS ਤਿਆਰੀ ਗਰੁੱਪ ਜੁਆਇਨ ਕੀਤਾ ਜਾਵੇ। ਇਸ ਤੋਂ ਇਲਾਵਾ PSEB ਜਾਂ ਫਿਰ CBSE board ਦਾ ਚਾਹੀਦਾ ਤਾਂ ਨੂੰ ਜੁਆਇਨ ਕੀਤਾ ਜਾਵੇ। ਸੋ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਦਿਓ ਜੀ ਕਨਫਰਮੇਸ਼ਨ, ਆਡੀਓ ਵੀਡੀਓ ਨਹੀਂ। ਅੱਜ ਦਾ ਵਿਸ਼ਾ ਜੋ ਰਹੇਗਾ, ਉਹ ਵਿਸ਼ਰਾਮ ਚਿੰਨ੍ਹ ਤੇ ਕਹਾਣੀ ਦੇ ਕੁਝ ਕੁਐਸਚਨ ਹੋਣਗੇ। ਕਹਾਣੀਆਂ ਦੇ ਨਾਲ ਸੰਬੰਧਿਤ ਜੋ ਕਿ ਕੁਐਸਚਨ ਪੁੱਛੇ ਜਾ ਸਕਦੇ ਨੇ। ਵਿਸ਼ਰਾਮ ਚਿੰਨ੍ਹ ਦੇ ਸਾਰੇ ਕੁਐਸਚਨ ਦੇ ਇਸ ਕਲਾਸ ਦੇ ਵਿੱਚ ਕਵਰ ਹੋ ਜਾਣਗੇ। ਸੋ ਜਲਦੀ ਤੋਂ ਜਲਦੀ ਸਾਰੇ ਦੀ ਵੀ ਕਨਫਰਮੇਸ਼ਨ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਪਹਿਲਾ ਕੁਐਸਚਨ, ਪ੍ਰਸ਼ਨਵਾਚਕ ਵਾਕ ਜਾਂ ਵਿਸਮਿਕ ਵਾਕ ਨੂੰ ਛੱਡ ਕੇ ਬਾਕੀ ਸਾਰੇ ਵਾਕਾਂ ਦੇ ਅੰਤ ਤੇ ਕੀ ਲੱਗਦਾ ਹੈ? ਆਪਸ਼ਨ ਏ ਡੰਡੀ, ਬੀ ਪ੍ਰਸ਼ਨ ਚਿੰਨ੍ਹ, ਸੀ ਕਾਮਾ ਤੇ ਡੀ ਵਿਸਮਿਕ। ਨਮਸਕਾਰ, ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ ਹੈ ਜੀ, ਜਿਹੜੇ ਵੀ ਜਾ ਰਹੇ ਨੇ ਆਪਸ਼ਨ ਏ ਦੇ ਨਾਲ ਡੰਡੀ, ਇਹ ਆਪਸ਼ਨ ਕਰਨ ਵਾਲੇ ਬਿਲਕੁਲ ਠੀਕ ਨੇ। ਪ੍ਰਸ਼ਨਵਾਚਕ ਜਾਂ ਵਿਸਮਿਕ ਵਾਕ ਨੂੰ ਛੱਡ ਕੇ ਬਾਕੀ ਸਾਰੇ ਹੀ ਵਾਕਾਂ ਦੇ ਅੰਤ ਦੇ ਵਿੱਚ ਡੰਡੀ ਲੱਗਦੀ ਹੈ। ਆਪਸ਼ਨ ਏ ਹੋਵੇਗਾ ਕਰੈਕਟ ਆਨਸਰ ਕੁਐਸਚਨ ਨੰਬਰ 2 ਦੇ ਵੱਲ। ਬੋਲਣ ਸਮੇਂ ਉਤਰਾਅ ਚੜ੍ਹਾਅ ਤੇ ਠਹਿਰਾਅ ਤੇ ਕੀ ਲੱਗਦਾ ਹੈ? ਆਪਸ਼ਨ ਏ ਕਾਮਾ, ਬੀ ਵਿਸ਼ਰਾਮ ਚਿੰਨ੍ਹ, ਸੀ ਬਿੰਦੀ, ਡੀ ਬਿੰਦੀ ਕਾਮਾ। ਪ੍ਰਸ਼ਨ ਨੰਬਰ 2 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਪ੍ਰਸ਼ਨ ਨੰਬਰ ਉੱਤਰ ਚੁਣਿਆ ਜਾਵੇ ਤੇ ਆਡੀਓ ਵੀਡੀਓ ਠੀਕ ਚੱਲ ਰਹੀ ਹੈ ਦੇ ਲਈ ਵੀ ਕਨਫਰਮੇਸ਼ਨ ਦਿੱਤੀ ਜਾਵੇ। ਹਾਂਜੀ, ਜਸਟ ਹਾਂਜੀ, ਆ ਡਾਟੇ ਦਾ ਸਹੀ ਸੋਲੂਸ਼ਨ ਕਰ ਲਈ।
ਹਾਂਜੀ, ਜੇ ਥੋੜ੍ਹਾ ਬਹੁਤ ਬਲਰ ਹੋ ਰਹੀ ਸੀ ਤਾਂ I hope ਕਿ ਹੁਣ ਸਹੀ ਚੱਲ ਰਹੀ ਹੋਏਗੀ ਕਲਾਸ। ਹਾਂਜੀ, ਜੇਕਰ ਥੋੜ੍ਹਾ ਬਹੁਤ ਜੇ ਬਲਰ ਹੋ ਰਹੀ ਸੀ ਤਾਂ ਹੁਣ I hope ਕਿ ਬਿਲਕੁਲ ਠੀਕ ਚੱਲ ਰਹੀ ਹੋਵੇਗੀ। ਸੋ 2 ਨੰਬਰ ਕੁਐਸਚਨ ਦਾ ਆਨਸਰ ਕਰਿਆ ਜਾਵੇ। ਬੋਲਣ ਸਮੇਂ ਉਤਰਾਅ ਚੜ੍ਹਾਅ ਤੇ ਠਹਿਰਾਅ ਤੇ ਕੀ ਲੱਗਦਾ ਹੈ? ਕਾਮਾ, ਵਿਸ਼ਰਾਮ ਚਿੰਨ੍ਹ, ਬਿੰਦੀ, ਬਿੰਦੀ ਕਾਮਾ। ਅਸਲ ਦੇ ਵਿੱਚ ਸਹੀ ਉੱਤਰ, ਸਭ ਤੋਂ ਸਹੀ ਉੱਤਰ ਚੁਣਨਾ ਹੈ 2 ਨੰਬਰ ਦੇ ਲਈ। ਤੇ ਜਿਹੜੇ ਵੀ ਆਨਸਰ ਕਰ ਰਹੇ ਨੇ 2 ਨੰਬਰ ਦੇ ਲਈ, ਆਪਸ਼ਨ ਬੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਕਾਮਾ, ਬਿੰਦੀ, ਬਿੰਦੀ ਕਾਮਾ ਇਹ ਸਾਰੇ ਹੀ ਕੀ ਨੇ? ਵਿਸ਼ਰਾਮ ਚਿੰਨ੍ਹ ਹੈ ਜੀ। ਸੋ ਬਿਲਕੁਲ ਠੀਕ ਹੈ ਜੀ, ਜਿਹੜੇ ਵੀ ਆਨਸਰ ਆਪਸ਼ਨ ਬੀ ਕਰ ਰਹੇ ਨੇ। ਕੁਐਸਚਨ ਨੰਬਰ 3 ਦੇ ਵੱਲ ਵਧਦੇ ਹਾਂ ਜੀ। ਕਵਿਤਾ ਦੀ ਇੱਕ ਪੂਰੀ ਤੁਕ ਪਿੱਛੋਂ ਕੀ ਲੱਗਦਾ ਹੈ? ਆਪਸ਼ਨ ਏ ਡੰਡੀ, ਬੀ ਦੋ ਡੰਡੀਆਂ, ਸੀ ਕਾਮਾ ਤੇ ਡੀ ਬਿੰਦੀ ਕਾਮਾ। ਕਰੈਕਟ ਆਨਸਰ ਕੁਐਸਚਨ ਨੰਬਰ 3 ਦੇ ਲਈ ਕਰੋ ਜੀ ਆਨਸਰ ਜੀ। ਨਮਸਕਾਰ, ਸਤਿ ਸ਼੍ਰੀ ਅਕਾਲ। ਵੋਇਸ ਦੇਖੋ ਜੀ, ਕੁਛ ਡਿਵਾਈਸਿਸ ਜਿਹੜੇ ਨੇ, ਫੋਨ ਦੀ ਗੱਲ ਕਰ ਰਿਹਾ, ਮੋਬਾਈਲ ਦੀ ਜਾਂ ਫਿਰ ਲੈਪਟਾਪ ਜਾਂ ਤੁਹਾਡੇ ਕੋਲ ਟੈਬਲੇਟ ਹੈ, ਤਾਂ ਉਹਨਾਂ ਦੀ ਆਵਾਜ਼ ਹੀ ਘੱਟ ਹੁੰਦੀ ਹੈ। ਇਸ ਕਰਕੇ ਤੁਹਾਨੂੰ ਲੱਗਦਾ ਜੀ ਜਿਹੜੀ ਕਲਾਸ ਦੀ ਆਵਾਜ਼ ਹੈ ਉਹ ਘੱਟ ਹੈ। ਠੀਕ ਹੈ ਜੀ, ਤੁਹਾਨੂੰ ਲਾਈਵ ਕਲਾਸ ਦੀ ਜਿਹੜੀ ਆ ਕਲਾਸਾਂ ਚੱਲ ਰਹੀਆਂ, ਇਸੇ ਦੀ ਆਵਾਜ਼ ਮੈਂ ਇਸੇ 'ਚ ਹੀ ਸੁਣਾ ਦਾਂਗਾ, ਬਹੁਤ ਜ਼ਿਆਦਾ ਹੋਵੇਗੀ, ਉਹ ਵੀ ਹਾਫ ਕਰਕੇ ਹੀ ਸੁਣਾ ਦਿਆਂਗਾ। ਫੁੱਲ 'ਚ ਤਾਂ ਬਹੁਤ ਜ਼ਿਆਦਾ ਵਧੀਆ ਸੁਣਾਈ ਦਿੰਦੀ ਹੈ, ਬਹੁਤ ਜ਼ਿਆਦਾ ਵਧੀਆ ਕੀ ਫੁੱਲ ਕਰਨ ਦੀ ਲੋੜ ਹੀ ਨਹੀਂ ਪੈਂਦੀ। ਸੋ ਮੈਂ ਕਹਿ ਰਿਹਾ ਜੇ ਡਿਵਾਈਸ ਦੀ ਕੋਈ ਸਮੱਸਿਆ ਤਾਂ ਉਹਦਾ ਸੋਲਿਊਸ਼ਨ ਨਹੀਂ ਕੀਤਾ ਜਾ ਸਕਦਾ। ਹਾਂਜੀ, ਕੁਐਸਚਨ ਨੰਬਰ 3 ਦੇ ਲਈ ਆਨਸਰ ਕਰਿਆ ਜਾਵੇ। ਕਵਿਤਾ ਦੀ ਇੱਕ ਪੂਰੀ ਤੁਕ ਦੇ ਪਿੱਛੋਂ ਕੀ ਲੱਗਦਾ ਹੈ? ਡੰਡੀ ਲੱਗਦੀ ਹੈ। ਆਪਸ਼ਨ ਏ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 4 ਦੇ ਵੱਲ ਵਧਦੇ ਹਾਂ ਜੀ। 4 ਨੰਬਰ ਹੈ, ਗੁਰਬਾਣੀ ਦੀ ਤੁਕ ਪਿੱਛੋਂ ਕੀ ਲੱਗਦਾ ਹੈ? ਆਪਸ਼ਨ ਏ ਡੰਡੀ, ਬੀ ਦੋ ਡੰਡੀਆਂ, ਸੀ ਕਾਮਾ ਤੇ ਡੀ ਬਿੰਦੀ ਕਾਮਾ। ਕੁਐਸਚਨ ਨੰਬਰ 4 ਦੇ ਲਈ ਆਨਸਰ ਕਰੋ। ਗੁਰਬਾਣੀ ਦੀ ਤੁਕ ਦੇ ਪਿੱਛੋਂ ਕੀ ਲੱਗਦਾ ਹੈ? ਗੁਰਬਾਣੀ ਦੀ ਤੁਕ ਦੇ ਪਿੱਛੋਂ ਲੱਗਦੀਆਂ ਨੇ ਜੀ ਦੋ ਡੰਡੀਆਂ। ਸੋ ਬੀ ਆਪਸ਼ਨ ਕਰਨ ਵਾਲੇ ਬਿਲਕੁਲ ਠੀਕ ਨੇ, ਬਾਕੀ ਨੋਟ ਡਾਊਨ ਕਰਨ ਜੀ। ਕੁਐਸਚਨ ਨੰਬਰ 5 ਦੇ ਵੱਲ ਵਧਦੇ ਹਾਂ ਜੀ। 5 ਨੰਬਰ ਕੁਐਸਚਨ ਹੈ, ਜਿਸ ਵਾਕ ਵਿੱਚ ਪ੍ਰਸ਼ਨ ਪੁੱਛਿਆ ਜਾਵੇ ਉਸ ਦੇ ਅੰਤ ਵਿੱਚ ਕੀ ਲੱਗਦਾ ਹੈ? ਬਹੁਤ ਹੀ ਈਜ਼ੀ ਕੁਐਸਚਨ ਹੈ। ਕੁਐਸਚਨ ਨੰਬਰ 5 ਦੇ ਲਈ ਸਹੀ ਉੱਤਰ ਕਰੋ ਜੀ। ਜਿਸ ਵਾਕ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਵੇ ਉਸ ਵਾਕ ਦੇ ਅੰਤ ਵਿੱਚ ਕੀ ਲੱਗਦਾ ਹੈ? ਪ੍ਰਸ਼ਨ ਚਿੰਨ੍ਹ ਲੱਗਦਾ ਜੀ, ਬਿਲਕੁਲ ਠੀਕ ਹੈ, ਆਪਸ਼ਨ ਸੀ। ਕੁਐਸਚਨ ਨੰਬਰ 6 ਦੇ ਵੱਲ ਵਧਦੇ ਹਾਂ। 6 ਨੰਬਰ ਕੁਐਸਚਨ ਹੈ, ਜਦੋਂ ਕੋਈ ਪ੍ਰਸ਼ਨਵਾਚਕ ਵਾਕ ਅਧੀਨ, ਹਾਂਜੀ, ਜਦੋਂ ਕੋਈ ਪ੍ਰਸ਼ਨਵਾਚਕ ਵਾਕ ਅਧੀਨ ਉਪਵਾਕ ਵਜੋਂ ਆਉਂਦਾ ਹੈ ਤਾਂ ਪ੍ਰਸ਼ਨ ਚਿੰਨ੍ਹ ਦੀ ਥਾਂ ਤੇ ਕੀ ਲੱਗਦਾ ਹੈ? ਜਦੋਂ ਕੋਈ ਪ੍ਰਸ਼ਨਵਾਚਕ ਵਾਕ ਅਧੀਨ ਉਪਵਾਕ ਦੇ ਵਜੋਂ ਆਉਂਦਾ ਹੈ ਤਾਂ ਪ੍ਰਸ਼ਨ ਚਿੰਨ੍ਹ ਦੀ ਥਾਂ ਤੇ ਕੀ ਲੱਗਦਾ ਹੈ? ਆਪਸ਼ਨ ਏ ਡੰਡੀ, ਬੀ ਵਿਸਮਿਕ, ਸੀ ਪ੍ਰਸ਼ਨ ਚਿੰਨ੍ਹ ਤੇ ਡੀ ਸਾਰੇ। ਕੁਐਸਚਨ ਨੰਬਰ 6 ਲਈ ਆਨਸਰ ਕਰੋ ਜੀ। 6 ਨੰਬਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ।
ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਫਟਾਫਟ ਆਨਸਰ ਕਰਿਆ ਜਾਵੇ। ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਕੁਐਸਚਨ ਨੰਬਰ 6 ਦੇ ਲਈ ਆਪਸ਼ਨ ਏ ਡੰਡੀ। ਡੰਡੀ ਆਨਸਰ ਕਰਨ ਵਾਲੇ ਸਾਰੇ ਠੀਕ ਨੇ, ਬਾਕੀ ਨੋਟ ਡਾਊਨ ਕਰਨ ਜੀ। ਕਾਫੀ ਗਲਤ ਆਨਸਰ ਆਇਆ ਜੀ ਇਸ ਕੁਐਸਚਨ ਦੇ ਲਈ। ਡੰਡੀ ਆਨਸਰ ਕਰੈਕਟ ਹੋਵੇਗਾ। ਇਹ ਕਰੈਕਟ ਹੋਵੇਗਾ ਕਿਵੇਂ, ਇਸ ਦੇ ਐਗਜ਼ਾਮਪਲ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੇ ਨੇ। ਐਗਜ਼ਾਮਪਲ ਹੈ ਜੀ, ਜਿਵੇਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਇਹ ਸਵਾਲ ਕਿਵੇਂ ਕੱਢਿਆ ਹੈ। ਇੱਥੇ ਕੁਐਸਚਨ ਮਾਰਕ ਨਹੀਂ ਲੱਗਦਾ, ਇੱਥੇ ਡੰਡੀ ਲੱਗਦੀ ਹੈ ਜੀ। ਠੀਕ ਹੈ, ਇਸੇ ਤਰ੍ਹਾਂ ਇੱਕ ਹੋਰ ਐਗਜ਼ਾਮਪਲ ਦਿੱਤੀ ਹੈ, ਮੈਨੂੰ ਨਹੀਂ ਪਤਾ ਕਿ ਉਹ ਕਦੋਂ ਜਾਵੇਗਾ। ਹਾਂਜੀ, ਇਹਦੇ ਵਿੱਚ ਕੀ ਲੱਗੇਗਾ? ਡੰਡੀ ਲੱਗੇਗੀ। ਸੋ ਬਿਲਕੁਲ ਠੀਕ ਆਨਸਰ ਆਪਸ਼ਨ ਏ ਹੋਵੇਗਾ ਪਿਛਲੇ ਕੁਐਸਚਨ ਦੇ ਲਈ, ਕਿਉਂਕਿ ਉਹਦੇ ਵਿੱਚ ਇਹ ਪੁੱਛਿਆ ਗਿਆ ਸੀ ਕਿ ਪ੍ਰਸ਼ਨਵਾਚਕ ਵਾਕ ਜਦੋਂ ਅਧੀਨ ਉਪਵਾਕ ਦੇ ਵਜੋਂ ਆਉਂਦਾ ਹੈ। ਇੱਥੇ ਦੇਖੋ, ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਇਹ ਸਵਾਲ ਕਿਵੇਂ ਕੱਢਿਆ ਹੈ, ਅਧੀਨ ਉਪਵਾਕ ਹੈ। ਇਸ ਕਰਕੇ ਇੱਥੇ ਡੰਡੀ ਲੱਗੇਗੀ। ਦੂਜੇ ਵਾਕ ਵਿੱਚ ਵੀ ਇਹੀ ਹੈ। ਕੁਐਸਚਨ ਨੰਬਰ 7 ਦੇ ਵੱਲ ਵਧਦੇ ਹਾਂ। ਜੇਕਰ ਪ੍ਰਸ਼ਨ ਚਿੰਨ੍ਹ ਆਗਿਆਵਾਚਕ ਹੋਵੇ ਤਾਂ ਅੰਤ ਵਿੱਚ ਕੀ ਲੱਗਦਾ ਹੈ? ਜੇਕਰ ਪ੍ਰਸ਼ਨ ਆਗਿਆਵਾਚਕ ਹੋਵੇ ਤਾਂ ਅੰਤ ਵਿੱਚ ਕੀ ਲੱਗਦਾ ਹੈ? ਆਪਸ਼ਨ ਏ ਪ੍ਰਸ਼ਨ ਚਿੰਨ੍ਹ, ਬੀ ਡੰਡੀ, ਸੀ ਵਿਸਮਿਕ ਤੇ ਡੀ ਸਾਰੇ। ਪ੍ਰਸ਼ਨ ਨੰਬਰ 7 ਦੇ ਲਈ ਆਨਸਰ ਕਰੋ। ਜੇਕਰ ਪ੍ਰਸ਼ਨ ਆਗਿਆਵਾਚਕ ਹੋਵੇ ਤਾਂ ਅੰਤ ਦੇ ਵਿੱਚ ਕੀ ਲੱਗਦਾ ਹੈ? ਵਾਕ ਦੇ ਅੰਤ ਦੇ ਵਿੱਚ ਕੀ ਲੱਗਦਾ ਹੈ? ਕਰੈਕਟ ਆਨਸਰ ਕੁਐਸਚਨ ਨੰਬਰ 7 ਲਈ ਕਰਿਆ ਜਾਵੇ ਜੀ। ਹਾਂਜੀ, ਜਿਹੜੇ ਵੀ 7 ਨੰਬਰ ਦੇ ਲਈ ਆਪਸ਼ਨ ਬੀ ਦੇ ਨਾਲ ਜਾ ਰਹੇ ਨੇ ਡੰਡੀ, ਬਿਲਕੁਲ ਠੀਕ ਹੈ ਜੀ, ਇੱਥੇ ਵੀ ਡੰਡੀ ਲੱਗੇਗੀ। ਐਗਜ਼ਾਮਪਲ ਦੇ ਤੌਰ ਤੇ ਜਦੋਂ ਤੁਸੀਂ ਦੇਖਦੇ ਹੋ ਕਿਤਾਬ ਦੇ ਵਿੱਚ ਵੀ ਕਿ ਪ੍ਰਸ਼ਨ ਜਿਨ੍ਹਾਂ ਦੇ ਵਿੱਚ ਅਖੀਰ 'ਚ ਦੱਸੋ ਲੱਗਾ ਹੁੰਦਾ, ਜਿਵੇਂ ਇਹ ਇੱਕ ਐਗਜ਼ਾਮਪਲ ਦਿੱਤੀ ਹੈ, ਪੰਜਾਬ ਦੇ ਜ਼ਿਲ੍ਹਿਆਂ ਦੇ ਨਾਂ ਦੱਸੋ, ਤਾਂ ਉਸ ਤਰ੍ਹਾਂ ਦੇ ਪ੍ਰਸ਼ਨ ਦੇ ਪਿੱਛੇ ਹਮੇਸ਼ਾ ਹੀ ਡੰਡੀ ਆਉਂਦੀ ਹੈ। ਠੀਕ ਹੈ, ਸੋ ਜਿਹੜੇ ਵੀ ਬੀ ਆਪਸ਼ਨ ਨਾਲ ਗਏ ਸੀ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 8 ਦੇ ਵੱਲ ਵਧਦੇ ਹਾਂ। 8 ਨੰਬਰ, ਜਿੱਥੇ ਯੋਜਕ ਲੁਪਤ ਹੋਣ ਉੱਥੇ ਕੀ ਲੱਗਦਾ ਹੈ? ਆਪਸ਼ਨ ਏ ਕਾਮਾ, ਬੀ ਬਿੰਦੀ ਕਾਮਾ, ਸੀ ਦੁਬਿੰਦੀ ਤੇ ਡੀ ਸਾਰੇ। ਸਹੀ ਉੱਤਰ ਕੁਐਸਚਨ ਨੰਬਰ 8 ਦੇ ਲਈ ਆਨਸਰ ਕਰੋ ਜੀ। 8 ਨੰਬਰ ਲਈ ਜਿੱਥੇ ਯੋਜਕ ਲੁਪਤ ਹੋਣ ਉੱਥੇ ਕੀ ਲੱਗਦਾ ਹੈ? ਜਿੱਥੇ ਯੋਜਕ ਲੁਪਤ ਹੋ ਜਾਂਦੇ ਨੇ ਉੱਥੇ ਲੱਗਦਾ ਜੀ ਕਾਮਾ। ਸੋ ਜਿਹੜੇ ਆਪਸ਼ਨ ਏ ਆਨਸਰ ਕਰ ਰਹੇ ਨੇ ਬਿਲਕੁਲ ਠੀਕ ਹੈ, ਬਾਕੀ ਕਰਨ ਜੀ ਨੋਟ ਡਾਊਨ। ਇੱਥੇ ਇੱਕ ਐਗਜ਼ਾਮਪਲ ਦਿੱਤੀ ਹੈ, ਖੇਤੀ ਮਸ਼ੀਨੀ ਹੋ ਗਈ ਹੈ, ਥਾਂ ਥਾਂ ਟਿਊਬਵੈੱਲ ਤੇ ਟਰੈਕਟਰ ਚੱਲ ਰਹੇ ਹਨ, ਪਿੰਡਾਂ ਦੀ ਨੁਹਾਰ ਬਿਲਕੁਲ ਬਦਲ ਗਈ ਹੈ। ਇੱਥੇ ਯੋਜਕ ਲੁਪਤ ਨੇ ਤੇ ਕਾਮੇ ਦੀ ਵਰਤੋਂ ਕੀਤੀ ਗਈ ਹੈ। ਕੁਐਸਚਨ ਨੰਬਰ 9, ਕਿਤਾਬਾਂ ਦੇ ਨਾਂ, ਕਵੀਆਂ ਦੇ ਉਪਨਾਮ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਪੁੱਠੇ ਕਾਮੇ, ਬੀ ਇਕਹਿਰੇ ਪੁੱਠੇ ਕਾਮੇ ਤੇ ਸਿੱਧੇ ਕਾਮੇ, ਸੀ ਦੋਹਰੇ ਪੁੱਠੇ ਕਾਮੇ, ਡੀ ਦੋਹਰੇ ਪੁੱਠੇ ਕਾਮੇ ਤੇ ਸਿੱਧੇ ਕਾਮੇ। ਇਸ ਪ੍ਰਸ਼ਨ ਦੀਆਂ ਜੋ ਆਪਸ਼ਨ ਨੇ ਥੋੜ੍ਹਾ ਜਿਹਾ ਡੀਪ ਪਾ ਦਿੱਤੀਆਂ ਗਈਆਂ ਨੇ।
ਮੋਸਟਲੀ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਹੜੇ ਆਪਸ਼ਨ, ਉਹ ਸਿੱਧਾ ਹੀ ਕਿ ਪੁੱਠੇ ਕਾਮੇ ਹੈ, ਦੋਹਰੇ ਪੁੱਠੇ ਕਾਮੇ ਹੈ, ਸਿੱਧੇ ਕਾਮੇ ਹੈ, ਦੋਹਰੇ ਸਿੱਧੇ ਕਾਮੇ, ਇਸ ਤਰ੍ਹਾਂ ਦੇ ਆਪਸ਼ਨ ਦੇਖਣ ਨੂੰ ਮਿਲਣਗੇ। ਠੀਕ ਹੈ, ਸਭ ਤੋਂ ਸਹੀ ਉੱਤਰ ਚੁਣਿਆ ਜਾਵੇ ਇਸ ਕੁਐਸਚਨ ਦੇ ਲਈ। ਜਿਹੜੇ ਆਪਸ਼ਨ ਬੀ ਦੇ ਨਾਲ ਜਾ ਰਹੇ ਨੇ, ਇਕਹਿਰੇ ਪੁੱਠੇ ਤੇ ਸਿੱਧੇ ਕਾਮੇ, ਬਿਲਕੁਲ ਠੀਕ ਆਨਸਰ ਹੋਵੇਗਾ। ਸੋ ਜਿਨ੍ਹਾਂ ਦਾ ਆਨਸਰ ਆ ਰਿਹਾ ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। ਬਾਕੀ ਕਰਨ ਜੀ ਨੋਟ ਡਾਊਨ। ਮੈਂ ਤੁਹਾਨੂੰ ਫਿਰ ਦੱਸ ਰਿਹਾ ਕਿ ਆਪਸ਼ਨ ਤੁਹਾਨੂੰ ਸਿੰਪਲ ਵੀ ਮਿਲ ਸਕਦੇ ਨੇ। ਠੀਕ ਹੈ, ਇੱਥੇ ਇਕਹਿਰੇ ਪੁੱਠੇ ਤੇ ਸਿੱਧੇ ਕਾਮੇ ਆਨਸਰ ਕਿਉਂ ਕੀਤਾ ਗਿਆ, ਉਸ ਦਾ ਕਾਰਨ ਹੈ ਇਹ ਐਗਜ਼ਾਮਪਲ ਦੇਖੋ ਤੁਸੀਂ, ਪੁਸਤਕ ਕਵਿਤਾ ਜਗਤ ਮਨਜੀਤ ਸਿੰਘ ਦੀ ਰਚਨਾ ਹੈ। ਹਾਂਜੀ, ਪੁਸਤਕ ਕਵਿਤਾ ਜਗਤ ਮਨਜੀਤ ਸਿੰਘ ਦੀ ਰਚਨਾ ਹੈ। ਕਵਿਤਾ ਜਗਤ ਜੋ ਪੁਸਤਕ ਹੈ ਉਹ ਕਾਮਿਆਂ ਦੇ ਵਿੱਚ ਬੰਦ ਹੈ। ਹੁਣ ਤੁਸੀਂ ਦੇਖੋ ਕਾਮੇ ਕਿਹੜੇ ਨੇ? ਪੁੱਠਾ ਸਿੱਧਾ ਕਾਮਾ ਤੇ ਸਿੱਧਾ, ਪੁੱਠਾ ਕਾਮਾ ਤੇ ਸਿੱਧਾ ਕਾਮਾ, ਇਹ ਕਹਿ ਰਿਹਾ ਹੈ ਜੋ ਕਿ, ਠੀਕ ਹੈ। ਇਸ ਕਰਕੇ ਆਪਸ਼ਨ ਦੇ ਵਿੱਚ ਇਹੀ ਆਨਸਰ ਕੀਤਾ ਗਿਆ ਸੀ ਕਿ ਇਕਹਿਰੇ ਪੁੱਠੇ ਤੇ ਸਿੱਧੇ ਕਾਮੇ, ਬਟ ਤੁਹਾਨੂੰ ਹੋ ਸਕਦਾ ਆਪਸ਼ਨ ਦੇ ਵਿੱਚ ਸਿੱਧਾ ਮਿਲ ਜਾਵੇ ਕਿ ਇਕਹਿਰੇ ਪੁੱਠੇ ਕਾਮੇ। ਠੀਕ ਹੈ ਜੀ, ਤਾਂ ਆਨਸਰ ਉਹ ਸਹੀ ਹੋਵੇਗਾ। 10 ਨੰਬਰ ਕੁਐਸਚਨ ਹੈ, ਵਾਕ ਵਿੱਚ ਸੰਬੋਧਕ ਸ਼ਬਦਾਂ ਦੇ ਪਿੱਛੇ ਕੀ ਲੱਗਦਾ ਹੈ? ਆਪਸ਼ਨ ਏ ਕਾਮਾ, ਬੀ ਬਿੰਦੀ, ਸੀ ਦੁਬਿੰਦੀ, ਡੀ ਡੈਸ਼। ਕੁਐਸਚਨ ਨੰਬਰ 10 ਦੇ ਲਈ ਕਰੈਕਟ ਆਨਸਰ ਕਰੋ ਜੀ। 10 ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ। ਵਾਕ ਵਿੱਚ ਸੰਬੋਧਕ ਸ਼ਬਦਾਂ ਦੇ ਪਿੱਛੇ ਕੀ ਲੱਗਦਾ ਜੀ? ਹਾਂਜੀ, ਬਿਲਕੁਲ ਠੀਕ ਹੈ। ਜਿਹੜੇ ਆਨਸਰ ਕਰੋ ਜੀ ਆਨਸਰ, ਵਾਕ ਦੇ ਵਿੱਚ ਸੰਬੋਧਕ ਸ਼ਬਦਾਂ ਦੇ ਪਿੱਛੇ ਕੀ ਲੱਗਦਾ? ਆਪਸ਼ਨ ਏ ਕਾਮਾ, ਬੀ ਬਿੰਦੀ, ਸੀ ਦੁਬਿੰਦੀ ਤੇ ਡੀ ਡੈਸ਼। ਜਿਨ੍ਹਾਂ ਦਾ ਵੀ ਆਨਸਰ 10 ਨੰਬਰ ਦੇ ਲਈ ਆ ਰਿਹਾ, ਸੰਬੋਧਕ ਸ਼ਬਦਾਂ ਦੇ ਪਿੱਛੇ ਕਾਮਾ ਲੱਗਦਾ ਹੈ। ਇਹ ਸ਼ਾਇਦ ਕੱਲ੍ਹ ਜਾਂ ਪਰਸੋਂ ਵਾਲੀ ਕਲਾਸ ਦੇ ਵਿੱਚ ਵੀ ਕੁਐਸਚਨ ਸੀ। ਬਿਲਕੁਲ ਠੀਕ ਹੈ, ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਨੇ। ਕੁਐਸਚਨ ਨੰਬਰ 11 ਵੱਲ ਵਧਣ ਤੋਂ ਪਹਿਲਾਂ ਇਹਦੀ ਐਗਜ਼ਾਮਪਲ ਦੇਖੋ। ਮਾਸਟਰ ਜੀ, ਅੱਜ ਮੈਂ ਘਰ ਜਲਦੀ ਜਾਣਾ ਹੈ, ਕੁੜੀਓ ਚੁੱਪ ਕਰਕੇ ਬੈਠ ਜਾਓ। ਠੀਕ ਹੈ, ਸੋ ਇੱਥੇ ਕੀ ਲੱਗੇਗਾ? ਕਾਮਾ। ਕੁਐਸਚਨ ਨੰਬਰ 11 ਹੈ ਜੀ, ਕਦੀ ਕਦੀ ਸ਼ਬਦਾਂ ਨੂੰ ਅਧੂਰਾ ਲਿਖਣ ਲਈ ਸ਼ਬਦ ਦੇ ਸ਼ੁਰੂ ਵਿੱਚ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਏ ਕਾਮਾ, ਬੀ ਪੁੱਠੇ ਕਾਮੇ, ਸੀ ਛੁੱਟ ਮਰੋੜੀ, ਡੀ ਸਾਰੇ। ਹੁਣ ਇੱਥੇ ਸ਼ਬਦਾਂ ਦੇ ਸ਼ੁਰੂ ਦੇ ਵਿੱਚ ਲਿਖ ਦਿੱਤਾ, ਇਸ ਕਰਕੇ ਕਲੀਅਰ ਹੋ ਗਿਆ ਹੋਣਾ ਤੁਹਾਨੂੰ ਕਾਫੀ ਹੱਦ ਤੱਕ। ਠੀਕ ਹੈ, ਅਦਰਵਾਈਜ਼ ਸਿੱਧੇ ਆਪਸ਼ਨ ਦੇ ਵਿੱਚ ਬਿੰਦੀ ਦੁਬਿੰਦੀ ਵੀ ਦਿੱਤੇ ਜਾ ਸਕਦੇ ਸੀ, ਜੋ ਕਿ ਕਨਫਿਊਜ਼ ਕਰਨਗੇ, ਬਟ ਇੱਥੇ ਕਲੈਰੀਫਿਕੇਸ਼ਨ ਦੇ ਕੇ ਕੁਐਸਚਨ ਪੁੱਛਿਆ ਗਿਆ ਹੈ। ਸਹੀ ਉੱਤਰ ਕਰਿਆ ਜਾਵੇ ਕੁਐਸਚਨ ਨੰਬਰ 11 ਦੇ ਲਈ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਛੁੱਟ ਮਰੋੜੀ, ਬਿਲਕੁਲ ਠੀਕ ਆਨਸਰ ਹੋਵੇਗਾ ਆਪਸ਼ਨ ਸੀ।
12 ਨੰਬਰ ਕੁਐਸਚਨ ਦੇ ਵੱਲ ਵਧਦੇ ਹਾਂ ਜੀ। ਗੱਲ ਨੂੰ ਜਿਉਂ ਦਾ ਤਿਉਂ ਲਿਖਣ ਲਈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਏ ਪੁੱਠੇ ਕਾਮੇ, ਬੀ ਇਕਹਿਰੇ ਪੁੱਠੇ ਤੇ ਸਿੱਧੇ ਕਾਮੇ, ਸੀ ਦੋਹਰੇ ਪੁੱਠੇ ਕਾਮੇ, ਡੀ ਦੋਹਰੇ ਪੁੱਠੇ ਤੇ ਸਿੱਧੇ ਕਾਮੇ। ਕਰੈਕਟ ਆਨਸਰ 12 ਨੰਬਰ ਲਈ। ਗੱਲ ਨੂੰ ਜਿਉਂ ਦਾ ਤਿਉਂ ਲਿਖਣ ਲਈ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਕੁਐਸਚਨ ਨੰਬਰ 12 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, ਇੱਥੇ ਵੀ ਆਪਸ਼ਨ ਨੂੰ ਧਿਆਨ ਨਾਲ ਪੜ੍ਹਨਾ ਹੈ ਤੇ ਫਿਰ ਆਨਸਰ ਕਰਨਾ ਹੈ। ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ, ਦੋਹਰੇ ਪੁੱਠੇ ਤੇ ਸਿੱਧੇ ਕਾਮੇ। ਹਾਂਜੀ, ਦੋਹਰੇ ਪੁੱਠੇ ਤੇ ਸਿੱਧੇ ਕਾਮੇ ਦੀ ਵਰਤੋਂ ਕੀਤੀ ਜਾਂਦੀ ਹੈ। ਐਗਜ਼ਾਮਪਲ ਦੇਖੋ ਜੀ, ਇੱਥੇ ਮਾਸਟਰ ਜੀ ਨੇ ਕਿਹਾ, ਅੱਗੇ ਜੋ ਗੱਲ ਹੈ ਉਹ ਜਿਉਂ ਦੀ ਤਿਉਂ ਜਿਹੜੇ ਆਪਣੇ ਪੁੱਠੇ ਕਾਮੇ, ਦੋਹਰੇ ਪੁੱਠੇ ਕਾਮੇ ਤੇ ਦੋਹਰੇ ਸਿੱਧੇ ਕਾਮੇ, ਉਹਨਾਂ ਦੇ ਵਿੱਚ ਬੰਦ ਹੈ। ਮੈਂ ਮਿਹਨਤੀ ਵਿਦਿਆਰਥੀਆਂ ਦੀ ਬਹੁਤ ਕਦਰ ਕਰਦਾ ਹਾਂ। ਇਸ ਤਰੀਕੇ ਨਾਲ ਵਰਤੋਂ ਕੀਤੀ ਜਾਂਦੀ ਹੈ ਦੋਹਰੇ ਪੁੱਠੇ ਤੇ ਸਿੱਧੇ ਕਾਮਿਆਂ ਦੀ। ਡੀ ਆਨਸਰ ਜਿਨ੍ਹਾਂ ਨੇ ਕੀਤਾ ਸੀ ਬਿਲਕੁਲ ਠੀਕ ਹੈ। 13 ਨੰਬਰ ਕੁਐਸਚਨ ਹੈ, ਜਦੋਂ ਲਿਖਤ ਭਾਵ ਪ੍ਰਧਾਨ ਹੋਵੇ, ਜਦੋਂ ਲਿਖਤ ਭਾਵ ਪ੍ਰਧਾਨ ਹੋਵੇ ਉਦੋਂ ਸ਼ਬਦਾਂ ਵਾਕੰਸ਼ਾਂ ਦੇ ਕ੍ਰਮ ਨੂੰ ਕਿਸ ਨਾਲ ਠੀਕ ਕੀਤਾ ਜਾਂਦਾ ਹੈ? Option A comma, B dash, C ਦੁਬਿੰਦੀ ਤੇ ਡੀ ਜੋੜਨੀ। ਕੁਐਸਚਨ ਨੰਬਰ 13 ਦੇ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। 13 ਨੰਬਰ ਲਈ ਜੀ, 13 ਨੰਬਰ ਦੇ ਲਈ ਬਿਲਕੁਲ ਠੀਕ ਆ ਜਿਹੜੇ ਵੀ ਆਨਸਰ ਕਰ ਰਹੇ ਨੇ, ਆਪਸ਼ਨ ਬੀ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਡੈਸ਼ ਨੂੰ ਵਰਤਾਂਗੇ। ਉਦਾਹਰਨ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਸ਼ੋ ਹੋ ਰਹੀ ਹੈ। ਬੱਦਲ ਆ ਰਹੇ ਹਨ ਕਾਲੇ, ਮਸਤ ਹਾਥੀਆਂ ਦੇ ਵਾਂਗ ਝੂਮਦੇ, ਪਤਾ ਨਹੀਂ ਕਿੱਥੇ ਵਰ ਪੈਣਗੇ। ਇੱਥੇ ਇਸ ਤਰੀਕੇ ਨਾਲ ਡੈਸ਼ ਦੀ ਵਰਤੋਂ ਕਰਕੇ ਵਾਕ ਨੂੰ ਪੂਰਾ ਕੀਤਾ ਗਿਆ। ਕੁਐਸਚਨ ਨੰਬਰ 14 ਦੇ ਵੱਲ ਵਧਦੇ ਹਾਂ। ਡੈਸ਼ ਛੋਟੀ ਹੁੰਦੀ ਹੈ ਜਾਂ ਜੋੜਨੀ? ਆਪਸ਼ਨ ਏ ਜੋੜਨੀ, ਬੀ ਡੈਸ਼, ਸੀ ਦੋਵੇਂ ਬਰਾਬਰ, ਡੀ ਸਾਰੇ ਗਲਤ। ਕਰੈਕਟ ਆਨਸਰ ਕੁਐਸਚਨ ਨੰਬਰ 14 ਲਈ ਕਰੋ ਜੀ। ਹਾਂਜੀ, ਕੋਈ ਐਪਲੀਕੇਸ਼ਨ ਦੀ ਲੋੜ ਨਹੀਂ ਹੁੰਦੀ ਜੀ, ਡਾਇਰੈਕਟ ਬਿਨਾਂ ਕਿਸੇ ਐਪਲੀਕੇਸ਼ਨ ਤੋਂ ਹੀ ਕਲਾਸ ਲੱਗਦੀ ਹੈ YouTube ਦੇ ਉੱਤੇ ਹੀ ਜੀ। ਬਸ ਕੋਈ ਸ਼ਰਤਾਂ ਹੁੰਦੀਆਂ ਨੇ, ਉਹ ਪੂਰੀਆਂ ਕਰਨੀਆਂ ਹੁੰਦੀਆਂ ਨੇ ਜੀ। ਕਰੋ ਜੀ ਆਨਸਰ ਕੁਐਸਚਨ ਨੰਬਰ 14 ਲਈ। 14 ਦੇ ਲਈ ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਨੇ ਜੋੜਨੀ, ਬਿਲਕੁਲ ਠੀਕ ਆਨਸਰ ਹੋਵੇਗਾ। ਕੁਐਸਚਨ ਨੰਬਰ 15 ਦੇ ਵੱਲ ਵਧਦੇ ਹਾਂ। ਪੰਜਾਬੀ ਵਿੱਚ ਸਭ ਤੋਂ ਘੱਟ ਵਰਤੋਂ ਕਿਸ ਵਿਸ਼ਰਾਮ ਚਿੰਨ੍ਹ ਦੀ ਕੀਤੀ ਜਾਂਦੀ ਹੈ? ਆਪਸ਼ਨ ਏ ਦੁਬਿੰਦੀ, ਬੀ ਦੁਬਿੰਦੀ ਡੈਸ਼, ਸੀ ਬਿੰਦੀ, ਡੀ ਡੈਸ਼। ਸਭ ਤੋਂ ਘੱਟ ਵਰਤੋਂ ਕਿਸ ਵਿਸ਼ਰਾਮ ਚਿੰਨ੍ਹ ਦੀ ਕੀਤੀ ਜਾਂਦੀ ਹੈ? 15 ਨੰਬਰ ਲਈ ਕਰੈਕਟ ਆਨਸਰ ਕਰੋ ਜੀ।
15 ਨੰਬਰ ਦੇ ਲਈ ਕਰੈਕਟ ਆਨਸਰ ਹੋਵੇਗਾ ਜੀ, ਬਿੰਦੀ ਦੀ ਵਰਤੋਂ ਬਹੁਤ ਘੱਟ ਕੀਤੀ ਜਾਂਦੀ ਹੈ। ਆਪਸ਼ਨ ਸੀ ਹੋਵੇਗਾ ਕਰੈਕਟ ਆਨਸਰ। ਕੁਐਸਚਨ ਨੰਬਰ 16 ਦੇ ਵੱਲ ਵਧਦੇ ਹਾਂ ਜੀ। ਜਜ਼ਬਾਤੀ ਹਾਲਾਤਾਂ ਨੂੰ ਪੇਸ਼ ਕਰਨ ਲਈ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਦੁਬਿੰਦੀ, ਬੀ ਦੁਬਿੰਦੀ ਡੈਸ਼, ਸੀ ਬਿੰਦੀ ਤੇ ਡੀ ਡੈਸ਼। ਕੁਐਸਚਨ ਨੰਬਰ 16 ਦੇ ਲਈ ਕਰੈਕਟ ਆਨਸਰ ਕਰੋ ਜੀ। 16 ਨੰਬਰ ਕੁਐਸਚਨ ਕਰੈਕਟ ਆਨਸਰ ਕਰਿਆ ਜਾਵੇ 16 ਨੰਬਰ ਦੇ ਲਈ, ਜਜ਼ਬਾਤੀ ਹਾਲਾਤਾਂ ਨੂੰ ਪੇਸ਼ ਕਰਨ ਦੇ ਲਈ। ਹਾਂਜੀ, ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਵੀ ਇਹਦੇ ਨਾਲ ਦਾ ਇੱਕ ਕੁਐਸਚਨ ਆਇਆ ਸੀ, ਜਿਨ੍ਹਾਂ ਦਾ ਵੀ ਆਨਸਰ ਆਪਸ਼ਨ ਡੀ ਆ ਰਿਹਾ, ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ, ਬਿਲਕੁਲ ਠੀਕ ਹੈ। ਐਗਜ਼ਾਮਪਲ ਦੇਖ ਸਕਦੇ ਹੋ, ਇਹ ਕਿਸੇ ਸਿਚੁਏਸ਼ਨ ਦੇ ਵਿੱਚ ਹੋ ਸਕਦਾ ਕੋਈ ਦਰਦ ਦੇ ਵਿੱਚ ਹੈ ਜਾਂ ਕਹਿ ਸਕਦੇ ਹੋ ਜਿਵੇਂ ਕੋਈ ਹੋਸਪਿਟਲ ਦੇ ਵਿੱਚ ਹੈ, ਤਾਂ ਮੇ ਬੀ ਇਸ ਤਰ੍ਹਾਂ ਦੇ ਵਰਡ ਨੂੰ ਉਹਦੀ ਮਤਲਬ ਕਿ ਉਹਦੇ ਮੂੰਹੋਂ ਇਸ ਤਰ੍ਹਾਂ ਦੇ ਸ਼ਬਦ ਨਿਕਲਣਗੇ, ਕੁਛ ਇਸ ਤਰੀਕੇ ਨਾਲ ਨਿਕਲਣਗੇ, ਠੀਕ ਹੈ। ਉਹ ਮੇਰੇ ਲਈ ਤਾਂ ਮਤਲਬ ਕਿ ਬੋਲਣਾ ਵੀ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਮੈਨੂੰ। ਮੇਰੀ ਮਾਂ ਨੂੰ ਬੁਲਾ ਦਿਓ, ਮਤਲਬ ਕਿ ਰੁਕ ਰੁਕ ਕੇ ਜੇ ਬੋਲਦਾ ਹੈ ਕੋਈ ਵੀ, ਉਹਦੇ 'ਚ ਅਸਲ 'ਚ ਭਾਵਨਾ ਹੁੰਦੀ ਹੈ, ਠੀਕ ਹੈ। ਇਸ ਕਰਕੇ ਡੈਸ਼ ਆਨਸਰ ਜਿਹੜਾ ਹੈ ਕਰੈਕਟ ਹੋਵੇਗਾ ਜੀ। ਕੁਐਸਚਨ ਨੰਬਰ 17 ਦੇ ਵੱਲ ਵਧਦੇ ਹਾਂ। ਸਮਾਸੀ ਸ਼ਬਦਾਂ ਦੀ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਡੈਸ਼, ਬੀ ਜੋੜਨੀ, ਸੀ ਬਰੈਕਟ ਤੇ ਡੀ ਵਿਸਮਿਕ। ਕਰੈਕਟ ਆਨਸਰ ਕੁਐਸਚਨ ਨੰਬਰ 17 ਦੇ ਲਈ ਕਰੋ ਜੀ। 17 ਨੰਬਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। 17 ਨੰਬਰ ਦੇ ਲਈ ਪੁੱਛਿਆ ਗਿਆ ਹੈ, ਸਮਾਸੀ ਸ਼ਬਦਾਂ ਦੇ ਲਈ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਸਮਾਸੀ ਸ਼ਬਦਾਂ ਦੇ ਲਈ ਵਰਤੋਂ ਕੀਤੀ ਜਾਂਦੀ ਹੈ ਜੀ ਜੋੜਨੀ ਦੀ। ਸੋ ਜਿਹੜੇ ਵੀ ਆਪਸ਼ਨ ਬੀ ਦੇ ਨਾਲ ਜਾ ਰਹੇ ਨੇ, ਬਿਲਕੁਲ ਠੀਕ ਹੈ ਜੀ, ਜੋੜਨੀ। ਕੁਐਸਚਨ ਨੰਬਰ 18 ਦੇ ਵੱਲ ਵਧਦੇ ਹਾਂ ਜੀ। ਜਦੋਂ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾ ਸਕਣ ਤਾਂ ਡੈਸ਼ ਦੀ ਵਰਤੋਂ ਕੀਤੀ ਜਾ ਸਕਦੀ ਹੈ। ਆਪਸ਼ਨ ਏ ਛੁੱਟ ਮਰੋੜੀ, ਬੀ ਡੈਸ਼, ਸੀ ਦੁਬਿੰਦੀ ਤੇ ਡੀ ਸਾਰੇ ਗਲਤ। ਕਰੈਕਟ ਆਨਸਰ ਕੁਐਸਚਨ ਨੰਬਰ 18 ਦੇ ਲਈ ਆਨਸਰ ਕਰਿਆ ਜਾਵੇ। ਦੇਖੋ, ਇੱਥੇ ਥੋੜ੍ਹਾ ਜਿਹਾ ਉਸੇ ਤਰੀਕੇ ਨਾਲ ਆਪਸ਼ਨ ਦਿੱਤੇ ਗਏ ਨੇ ਜੋ ਕਿ ਕਨਫਿਊਜ਼ ਕਰ ਰਹੇ ਨੇ, ਕਿਉਂਕਿ ਇੱਥੇ ਕਲੈਰੀਫਿਕੇਸ਼ਨ ਨਹੀਂ ਦਿੱਤੀ ਗਈ। ਕਰੋ ਜੀ ਆਨਸਰ। ਜਦੋਂ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾ ਸਕਣ ਤਾਂ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਮੋਬਾਈਲ ਤੋਂ ਹੀ ਲਗਾ ਰਿਹਾ ਜੀ ਕਲਾਸ, 5 ਸਾਲ ਹੋ ਗਏ ਮੋਬਾਈਲ ਤੋਂ ਹੀ ਲਗਾ ਰਿਹਾ, ਲੈਪਟਾਪ ਨਹੀਂ ਜੀ। ਠੀਕ ਹੈ, ਜਿਹੜੇ 18 ਨੰਬਰ ਦੇ ਲਈ ਆਨਸਰ ਕਰ ਰਹੇ ਨੇ, ਦੁਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਇਹ ਵੀ ਯਾਦ ਰੱਖਿਓ ਕਿ ਅੱਜ ਕੱਲ੍ਹ ਦੁਬਿੰਦੀ ਨੂੰ ਨਹੀਂ ਵੀ ਵਰਤਦੇ ਆ, ਠੀਕ ਹੈ, ਇਕੱਲੀ ਬਿੰਦੀ ਦੀ ਵੀ ਵਰਤੋਂ ਕਰ ਲੈਂਦੇ ਆ। ਦੇਖੋ, ਜਿਵੇਂ ਡਾਕਟਰ, ਪ੍ਰੋਫੈਸਰ, ਠੀਕ ਹੈ, ਸਰਦਾਰ, ਸਵਰਗੀ, ਤਾਂ ਇਸ ਤਰ੍ਹਾਂ ਦੇ ਜਿਹੜੇ ਨੇ ਸ਼ਬਦ ਛੋਟਾ ਲਿਖਣ ਦੇ ਲਈ ਦੁਬਿੰਦੀ ਦੀ ਵਰਤੋਂ ਕਰ ਲੈਂਦੇ ਸੀ, ਠੀਕ ਹੈ, ਹੁਣ ਵੀ ਕਰਦੇ ਆ, ਪਰ ਹੁਣ ਜ਼ਿਆਦਾ ਦੇਖਣ ਨੂੰ ਮਿਲਦਾ ਕਿ ਬਿੰਦੀ ਦੀ ਵਰਤੋਂ ਇਕੱਲੀ ਕਰ ਲਈ ਜਾਂਦੀ ਹੈ, ਡਾਕਟਰ 'ਤੇ ਵੀ, ਪ੍ਰੋਫੈਸਰ 'ਤੇ ਵੀ, ਠੀਕ ਹੈ, ਸਰਦਾਰ, ਸਵਰਗੀ, ਇਹਨਾਂ ਸਾਰਿਆਂ 'ਤੇ ਹੀ। ਸੋ ਇੱਕ ਚੀਜ਼ ਹੋਰ ਨੋਟ ਕਰੋਗੇ ਕਿ ਡਿਗਰੀਆਂ ਜਿਹੜੀਆਂ ਨੇ ਉਹਨਾਂ ਦੇ ਨਾਂ ਦੇ ਨਾਲ ਡੋਟ ਹੀ ਲੱਗਾ ਹੁੰਦਾ, ਯਾਨੀ ਕਿ ਬਿੰਦੀ ਹੀ ਲੱਗੀ ਹੁੰਦੀ ਹੈ, ਠੀਕ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਕੁਐਸਚਨ ਨੰਬਰ 19 ਦੇ ਵੱਲ ਵਧਦੇ ਹਾਂ ਜੀ। ਪੂਰਨ ਵਿਸ਼ਰਾਮ ਤੇ ਅਰਧ ਵਿਸ਼ਰਾਮ ਦੇ ਵਿਚਕਾਰਲੇ ਠਹਿਰਾਓ ਲਈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਏ ਕਾਮਾ, ਬੀ ਬਿੰਦੀ ਕਾਮਾ, ਸੀ ਡੰਡੀ ਤੇ ਡੀ ਵਿਸਮਿਕ। ਕੁਐਸਚਨ ਨੰਬਰ 19 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਕੁਐਸਚਨ ਨੰਬਰ 19 ਦੇ ਲਈ ਸਹੀ ਉੱਤਰ ਕਰਿਆ ਜਾਵੇ ਜੀ। 19 ਨੰਬਰ ਦੇ ਲਈ ਬਿਲਕੁਲ ਸਹੀ ਉੱਤਰ ਹੋਵੇਗਾ ਜੀ ਬਿੰਦੀ ਕਾਮਾ। ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 20 ਦੇ ਵੱਲ ਵਧਣ ਤੋਂ ਪਹਿਲਾਂ ਨੋਟ ਕਰੋ, ਰੋਟੀ ਪੱਕ ਗਈ ਹੈ, ਬਿੰਦੀ ਕਾਮਾ, ਸਬਜ਼ੀ ਤਿਆਰ ਹੈ, ਬਿੰਦੀ ਕਾਮਾ, ਬਸ ਮਹਿਮਾਨਾਂ ਦੇ ਬੈਠਣ ਦੀ ਦੇਰ ਹੈ। ਤਾਂ ਇੱਥੇ ਕਾਮੇ ਤੋਂ ਵੱਧ ਰੁਕਿਆ ਜਾਣਾ ਤੇ ਡੰਡੀ ਤੋਂ ਘੱਟ ਰੁਕਿਆ ਜਾਣਾ ਜੀ, ਠੀਕ ਹੈ। ਕੁਐਸਚਨ ਨੰਬਰ 20, 20 ਨੰਬਰ, ਕਿਸੇ ਸ਼ਬਦ ਦੇ ਅਰਥ ਨੂੰ ਸਪਸ਼ਟ ਕਰਨ ਲਈ ਜਾਂ ਨਾਟਕਾਂ ਵਿੱਚ ਭਾਵ ਪ੍ਰਗਟ ਕਰਨ ਲਈ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਏ ਜੋੜਨੀ, ਬੀ ਡੈਸ਼, ਸੀ ਦੁਬਿੰਦੀ ਤੇ ਡੀ ਬਰੈਕਟ। ਕੁਐਸਚਨ ਨੰਬਰ 20 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। 20 ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਸ਼ਬਦ ਦੇ ਅਰਥ ਨੂੰ ਸਪਸ਼ਟ ਕਰਨ ਲਈ ਜਾਂ ਫਿਰ ਨਾਟਕਾਂ ਦੇ ਵਿੱਚ ਭਾਵ ਵਗੈਰਾ ਪ੍ਰਗਟ ਕਰਨ ਲਈ ਕਾਹਦੀ ਵਰਤੋਂ ਕੀਤੀ ਜਾਵੇਗੀ ਜੀ? ਜਿਹੜੇ ਆਪਸ਼ਨ ਡੀ ਦੇ ਨਾਲ ਜਾ ਰਹੇ ਨੇ ਬਰੈਕਟ, ਬਿਲਕੁਲ ਠੀਕ ਹੈ, ਬਰੈਕਟ ਦੇ ਵਿੱਚ ਲਿਖ ਕੇ ਦੱਸਿਆ ਜਾਂਦਾ ਜੀ। ਹਾਂਜੀ, ਜ਼ਰੂਰ ਜੀ। ਜੀ ਕਰੋ ਜੀ ਆਨਸਰ ਕੁਐਸਚਨ ਨੰਬਰ, ਠੀਕ ਹੈ, 20 ਦੇ ਲਈ ਡੀ ਜਿਨ੍ਹਾਂ ਨੇ ਕਰਿਆ ਬਿਲਕੁਲ ਠੀਕ ਹੈ। ਠੀਕ ਹੈ, ਐਗਜ਼ਾਮਪਲ ਦੇਖ ਸਕਦੇ ਹੋ ਤੁਸੀਂ, ਕਰੈਕਟਰ ਹੈ ਇੱਕ ਪਿੰਕੂ ਜੋ ਕਹਿ ਰਿਹਾ ਕੀ ਗੱਲ ਅੱਜ ਚਿਹਰੇ 'ਤੇ ਬੜਾ ਨੂਰ ਹੈ, ਰਿੰਕੂ ਨੂੰ ਕਹਿ ਰਿਹਾ ਤੇ ਰਿੰਕੂ ਰਿਪਲਾਈ ਕਰਦਾ ਖੁਸ਼ੀ ਦੇ ਵਿੱਚ ਹੱਸਦੇ ਹੋਏ। ਹੁਣ ਇੱਥੇ ਬਰੈਕਟ ਦੀ ਵਰਤੋਂ ਕਰਕੇ ਦੱਸਿਆ ਗਿਆ ਕਿ ਉਹ ਕੀ ਉਸ ਦੀਆਂ ਭਾਵਨਾਵਾਂ ਨੇ। ਵੀਰੇ ਮੈਂ ਫਿਰ ਜਮਾਤ ਵਿੱਚੋਂ ਪਹਿਲੇ ਨੰਬਰ 'ਤੇ ਆਇਆ ਹਾਂ, ਠੀਕ ਹੈ ਜੀ। ਸੋ ਬਰੈਕਟ ਨੂੰ ਵਰਤਿਆ ਜਾਂਦਾ ਹੈ। ਕੁਐਸਚਨ ਨੰਬਰ 21 ਹੈ ਜੀ, ਵਿਸ਼ਰਾਮ ਚਿੰਨ੍ਹਾਂ ਦੀ ਗਿਣਤੀ ਕਿੰਨੀ ਹੈ? ਆਪਸ਼ਨ ਏ 11, ਬੀ 12, ਸੀ 13 ਤੇ D 14। Correct answer question number 21 ਦੇ ਲਈ ਆਨਸਰ ਕਰੋ ਜੀ।
ਹਾਂਜੀ, 21 ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ। ਜਿਨ੍ਹਾਂ ਦਾ ਆਨਸਰ 13 ਆ ਰਿਹਾ, ਬਿਲਕੁਲ ਠੀਕ ਹੈ। 13 ਜਿਨ੍ਹਾਂ ਦਾ ਆਨਸਰ ਆ ਰਿਹਾ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ 22, 22 ਨੰਬਰ, ਨਾਟਕੀ ਵਾਰਤਾਲਾਪ ਵਿੱਚ ਨਾਂ ਤੋਂ ਬਾਅਦ ਡੈਸ਼ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਏ ਦੁਬਿੰਦੀ, ਬੀ ਦੁਬਿੰਦੀ ਡੈਸ਼, ਸੀ ਬਿੰਦੀ ਕਾਮਾ ਤੇ ਡੀ ਬਰੈਕਟ। 22 ਨੰਬਰ ਕੁਐਸਚਨ ਲਈ ਕਰੈਕਟ ਆਨਸਰ ਚੁਣਿਆ ਜਾਵੇ। ਨਾਟਕੀ ਵਾਰਤਾਲਾਪ ਦੇ ਵਿੱਚ ਨਾਂ ਤੋਂ ਬਾਅਦ ਕਾਹਦੀ ਵਰਤੋਂ ਕੀਤੀ ਜਾਂਦੀ ਹੈ ਜੀ? ਕਰੈਕਟ ਆਨਸਰ ਕੁਐਸਚਨ ਨੰਬਰ 22 ਦੇ ਲਈ ਜੀ, ਨਾਂ ਤੋਂ ਬਾਅਦ ਦੁਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਨੇ, ਬਿਲਕੁਲ ਠੀਕ ਹੈ। ਤੇ ਜਿਨ੍ਹਾਂ ਨੇ ਥੋੜ੍ਹਾ ਜਿਹਾ ਧਿਆਨ ਦਿੱਤਾ ਜੀ, ਇੱਥੇ ਆ ਦੇਖੋ, ਨਾਟਕੀ ਵਾਰਤਾਲਾਪ ਹੈ, ਦੁਬਿੰਦੀ ਦੀ ਵਰਤੋਂ ਕੀਤੀ ਗਈ ਹੈ। ਠੀਕ ਹੈ, ਸੋ 22 ਨੰਬਰ ਲਈ ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਏ ਕਰਿਆ ਹੈ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ 23 ਦੇ ਵੱਲ ਵਧਦੇ ਹਾਂ ਜੀ। 23 ਨੰਬਰ ਕੁਐਸਚਨ ਹੈ, ਕੀ ਵਿਸ਼ਰਾਮ ਚਿੰਨ੍ਹਾਂ ਦੀ ਗਲਤ ਵਰਤੋਂ ਨਾਲ ਵਾਕ ਦੇ ਅਰਥਾਂ 'ਤੇ ਕੋਈ ਫਰਕ ਪੈਂਦਾ ਹੈ? ਆਪਸ਼ਨ ਏ ਹਾਂ, ਬੀ ਨਹੀਂ। ਕਰੈਕਟ ਆਨਸਰ ਹਾਂ ਜਾਂ ਨਾ ਦੇ ਵਿੱਚ ਕਰਿਆ ਜਾਵੇ 23 ਨੰਬਰ ਦੇ ਲਈ। ਹਾਂਜੀ ਜੀ, ਬਿਲਕੁਲ ਠੀਕ ਆਨਸਰ ਹੈ। ਜਿਹੜੇ ਹਾਂ ਆਨਸਰ ਕਰ ਰਹੇ ਨੇ, ਬਿਲਕੁਲ ਜੀ ਫਰਕ ਪੈਂਦਾ ਹੈ। ਆਨਸਰ ਹੋਵੇਗਾ ਆਪਸ਼ਨ ਏ। ਐਗਜ਼ਾਮਪਲ ਦੇਖੋ ਜੀ, ਜਿਵੇਂ ਕਿ ਚੋਰ ਜਾਵੇ ਨਾ ਫੜੋ, ਇਹਦਾ ਮਤਲਬ ਕੀ ਹੋਇਆ ਕਿ ਚੋਰ ਨੂੰ ਜਾਣ ਨਾ ਦਿਓ, ਫੜ ਲਓ। ਤੇ ਦੂਜਾ ਹੈ ਵਾਕ ਜਿਸ ਦੇ ਵਿੱਚ ਚੋਰ ਜਾਵੇ ਨਾ ਫੜੋ, ਜਿਸ ਦੇ ਵਿੱਚ ਕੀ ਪਤਾ ਲੱਗ ਰਿਹਾ, ਕੀ ਫੀਲ ਹੋ ਰਿਹਾ ਕਿ ਇੱਦਾਂ ਕਿਹਾ ਜਾ ਰਿਹਾ ਕਿ ਚੋਰ ਨੂੰ ਜਾਣ ਦਿਓ, ਫੜੋ ਨਾ ਉਸ ਨੂੰ। ਠੀਕ ਹੈ, ਸੋ ਕਾਮੇ ਦੀ ਗਲਤ ਵਰਤੋਂ ਨਾਲ ਮੀਨਿੰਗ ਬਦਲ ਗਿਆ ਵਾਕ ਦਾ, ਅਰਥ ਬਦਲ ਗਏ ਨੇ ਵਾਕ ਦੇ। ਕੁਐਸਚਨ ਨੰਬਰ 24 ਹੈ ਜੀ, ਤੀਬਰ ਭਾਵ ਅਤੇ ਜਜ਼ਬੇ ਨੂੰ ਪ੍ਰਗਟ ਕਰਨ ਵਾਲੇ ਵਾਕਾਂਸ਼ ਦੇ ਪਿੱਛੇ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਡੰਡੀ, ਬੀ ਵਿਸਮਿਕ ਚਿੰਨ੍ਹ, ਸੀ ਬਰੈਕਟ ਤੇ ਡੀ ਪੁੱਠੇ ਕਾਮੇ। ਕਰੈਕਟ ਆਨਸਰ ਕੁਐਸਚਨ ਨੰਬਰ 24 ਲਈ ਜੀ, 24 ਨੰਬਰ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। ਹਾਂਜੀ, ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਬਿਲਕੁਲ ਠੀਕ ਆ ਜਿਹੜੇ ਆਪਸ਼ਨ ਬੀ ਦੇ ਨਾਲ ਜਾ ਰਹੇ ਨੇ। ਕਦੀ ਕਦੀ ਤੁਸੀਂ ਦੇਖਿਆ ਹੋਊਗਾ ਦੋ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਵਧੇਰੇ ਤੀਬਰ ਭਾਵ ਹੁੰਦੇ ਨੇ ਉਸ ਵਾਕ ਦੇ ਵਿੱਚ। ਕੁਐਸਚਨ ਨੰਬਰ 25 ਦੇ ਵੱਲ ਵਧਦੇ ਹਾਂ। ਕਹਾਣੀ ਦੇ ਅੰਤ ਵਿੱਚ ਕੀ ਹੁੰਦਾ ਹੈ? ਕਹਾਣੀ ਦੇ ਨਾਲ ਸੰਬੰਧਿਤ ਕੁਝ ਕੁਐਸਚਨ ਨੇ, ਹਾਂਜੀ, ਜੋ ਪੁੱਛੇ ਜਾ ਸਕਦੇ ਨੇ। ਕਹਾਣੀ ਦੇ ਅੰਤ ਵਿੱਚ ਕੀ ਹੁੰਦਾ? ਆਪਸ਼ਨ ਏ ਕਹਾਣੀ ਦਾ ਅੰਤ, ਬੀ ਸਿੱਖਿਆ, ਸੀ ਸਿਰਲੇਖ ਤੇ ਡੀ ਭੂਮਿਕਾ। ਸਭ ਤੋਂ ਸਹੀ ਉੱਤਰ ਕੁਐਸਚਨ ਨੰਬਰ 25 ਲਈ ਚੁਣਿਆ ਜਾਵੇ।
ਕਹਾਣੀ ਦੇ ਅੰਤ ਵਿੱਚ ਹੁੰਦਾ ਹੈ ਜੀ ਸਿੱਖਿਆ ਹੁੰਦੀ ਹੈ, ਬਿਲਕੁਲ ਠੀਕ ਹੈ। ਜਿਹੜੇ ਵੀ ਆਨਸਰ ਕਰ ਰਹੇ ਨੇ ਆਪਸ਼ਨ ਬੀ ਸਿੱਖਿਆ। ਕੁਐਸਚਨ ਨੰਬਰ 26 ਦੇ ਵੱਲ ਵਧਦੇ ਹਾਂ। ਕਹਾਣੀ ਵੱਡੀ ਰਚਨਾ ਹੈ ਜਾਂ ਛੋਟੀ? ਸਹੀ ਉੱਤਰ ਕੁਐਸਚਨ ਨੰਬਰ 26 ਲਈ ਕਰੋ ਜੀ। ਕੁਐਸਚਨ ਨੰਬਰ 26 ਦੇ ਲਈ ਆਨਸਰ ਜੀ। ਜੀ ਬਿਲਕੁਲ ਠੀਕ ਹੈ, ਜਿਹੜੇ ਵੀ 26 ਨੰਬਰ ਦੇ ਲਈ ਆਨਸਰ ਕਰ ਰਹੇ ਨੇ, ਕਹਾਣੀ ਵੱਡੀ ਵੀ ਹੁੰਦੀ ਹੈ ਤੇ ਛੋਟੀ ਵੀ, ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 27 ਹੈ ਜੀ, ਕਹਾਣੀ ਹਮੇਸ਼ਾ ਡੈਸ਼ ਵਿੱਚ ਲਿਖੀ ਜਾਂਦੀ ਹੈ। ਆਪਸ਼ਨ ਏ ਵਰਤਮਾਨ, ਬੀ ਭੂਤਕਾਲ, ਸੀ ਭਵਿੱਖਕਾਲ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। 27 ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਕਹਾਣੀ ਹਮੇਸ਼ਾ ਡੈਸ਼ ਵਿੱਚ ਲਿਖੀ ਜਾਂਦੀ ਹੈ ਜੀ। ਬਿਲਕੁਲ ਠੀਕ ਆਨਸਰ ਹੈ ਜਿਹੜੇ ਭੂਤਕਾਲ ਆਨਸਰ ਕਰ ਰਹੇ ਨੇ, ਆਪਸ਼ਨ ਬੀ, ਕਹਾਣੀ ਹਮੇਸ਼ਾ ਭੂਤਕਾਲ ਦੇ ਵਿੱਚ ਲਿਖੀ ਜਾਂਦੀ ਹੈ। ਕੁਐਸਚਨ ਨੰਬਰ 28 ਹੈ ਜੀ, ਕਹਾਣੀਆਂ ਦਾ ਮੁੱਖ ਉਦੇਸ਼ ਹੈ। ਕਹਾਣੀਆਂ ਦਾ ਮੁੱਖ ਉਦੇਸ਼ ਕੀ ਹੈ? ਆਪਸ਼ਨ ਏ ਮਨੋਰੰਜਨ, ਬੀ ਸਿੱਖਿਆ, ਸੀ ਗਿਆਨ ਤੇ ਡੀ ਸਾਰੇ ਹੀ। ਕਰੈਕਟ ਆਨਸਰ ਕੁਐਸਚਨ ਨੰਬਰ 28 ਲਈ ਆਨਸਰ ਕਰੋ ਜੀ। 28 ਨੰਬਰ ਕਰੈਕਟ ਆਨਸਰ ਜੀ। ਜੀ 28 ਦੇ ਲਈ ਜਿਨ੍ਹਾਂ ਦਾ ਆਨਸਰ ਉਪਰੋਕਤ ਸਾਰੇ ਆ ਰਿਹਾ ਹੈ, ਬਿਲਕੁਲ ਠੀਕ ਆਨਸਰ ਹੈ। ਕਹਾਣੀਆਂ ਦੇ ਉਦੇਸ਼ ਮਨੋਰੰਜਨ, ਸਿੱਖਿਆ ਤੇ ਗਿਆਨ ਸਾਰੇ ਹੀ ਹੁੰਦੇ ਨੇ। ਕੁਐਸਚਨ ਨੰਬਰ 29 ਹੈ, ਡੈਸ਼ ਕਹਾਣੀ ਨੂੰ ਸਫਲ ਬਣਾਉਣ ਦਾ ਜਾਂ ਬਣਾਉਂਦੀ ਹੈ। ਆਪਸ਼ਨ ਏ ਗਿਆਨ, ਬੀ ਰੌਚਕਤਾ, ਸੀ ਵਿਚਾਰ ਤੇ ਡੀ ਵਿਸ਼ਾ। 29 ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਕੁਐਸਚਨ ਨੰਬਰ 29 ਦੇ ਲਈ ਸਹੀ ਉੱਤਰ ਚੁਣਿਆ ਜਾਵੇ। 29 ਨੰਬਰ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਹੈ ਰੌਚਕਤਾ, ਕਹਾਣੀ ਦੇ ਵਿੱਚ ਰੌਚਕਤਾ ਹੋਵੇਗੀ ਤਾਂ ਉਹ ਉਸ ਨੂੰ ਸਫਲ ਬਣਾਏਗੀ, ਕਿਉਂਕਿ ਹੋਰ ਧਿਆਨ ਨਾਲ ਪੜ੍ਹਨਗੇ ਜਾਂ ਸੁਣਨਗੇ ਲੋਕ। ਠੀਕ ਹੈ ਜੀ, ਪਾਠ। ਕੁਐਸਚਨ ਨੰਬਰ 30 ਦੇ ਵੱਲ ਵਧਦੇ ਹਾਂ ਜੀ। 30 ਨੰਬਰ ਕੁਐਸਚਨ ਹੈ, ਕਹਾਣੀ ਦੀ ਚਾਲ ਕਿਹੋ ਜਿਹੀ ਹੁੰਦੀ ਹੈ? ਆਪਸ਼ਨ ਏ ਹੌਲੀ, ਬੀ ਮੱਧਮ, ਸੀ ਤੇਜ਼, ਡੀ ਸਾਰੇ ਸਹੀ। ਕਰੈਕਟ ਆਨਸਰ 30 ਨੰਬਰ ਦੇ ਲਈ ਕਰਿਆ ਜਾਵੇ। ਕੁਐਸਚਨ ਨੰਬਰ 30 ਦੇ ਲਈ ਕਰੈਕਟ ਆਨਸਰ ਜੀ। ਹਾਂਜੀ, ਕਹਾਣੀ ਦੀ ਚਾਲ ਕਿਹੋ ਜਿਹੀ ਹੁੰਦੀ ਹੈ? ਕਹਾਣੀ ਦੀ ਚਾਲ ਹੁੰਦੀ ਹੈ ਜੀ ਤੇਜ਼। ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ, ਕਹਾਣੀ ਦੀ ਚਾਲ ਹਮੇਸ਼ਾ ਹੀ ਜ਼ਿਆਦਾਤਰ ਇਹੀ ਹੁੰਦਾ ਕਿ ਕਹਾਣੀ ਦੀ ਚਾਲ ਤੇਜ਼ ਹੁੰਦੀ ਹੈ। ਆਪਸ਼ਨ ਸੀ ਹੋਵੇਗਾ ਕਰੈਕਟ ਆਨਸਰ। ਸੋ ਅੱਜ ਦੀ ਕਲਾਸ ਹੁੰਦੀ ਜੀ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ ਜੀ। ਵਿਸ਼ਰਾਮ ਚਿੰਨ੍ਹ ਦੇ ਨਾਲ ਸੰਬੰਧਿਤ ਬਣਦੇ ਸਾਰੇ ਕੁਐਸਚਨ ਡਿਸਕਸ ਕੀਤੇ ਗਏ ਨੇ। ਬਸ ਹੁਣ ਵਾਕ ਨੂੰ ਕਿਸੇ ਹੋਰ ਤਰੀਕੇ ਨਾਲ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਹੈ। ਪੰਜਾਬੀ ਵਿਆਕਰਨ ਜਿੰਨੀ ਵੀ ਹੈ ਤੁਹਾਡੀ, ਇਹਨਾਂ ਕਲਾਸਾਂ ਦੇ ਵਿੱਚ ਹੀ ਕੰਪਲੀਟ ਹੋ ਜਾਵੇਗੀ। ਅਲੱਗ ਤੋਂ ਤੁਹਾਨੂੰ ਕੋਈ ਕਰਨ ਦੀ ਲੋੜ ਨਹੀਂ ਪੈਣੀ, ਬਸ ਇਸ ਨੂੰ ਸਮਝਣਾ ਪਵੇਗਾ ਚੰਗੀ ਤਰ੍ਹਾਂ ਅਤੇ ਵਾਕ ਇਹਦੇ ਨਾਲ ਮੈਚ ਕਰਦੇ ਹੀ ਪੁੱਛ ਲਏ ਜਾਂਦੇ ਆ, ਬਸ ਇੰਨਾ ਹੀ ਹੁੰਦਾ। ਠੀਕ ਹੈ ਜੀ, ਪੁੱਛਿਆ ਇਹਦੇ ਵਿੱਚੋਂ ਹੀ ਜਾਵੇਗਾ। Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ ਤਾਂ ਕਿ ਮੋਟੀਵੇਸ਼ਨ ਮਿਲਦਾ ਰਹੇ ਤਾਂ ਅਤੇ ਮੈਨੂੰ ਮਿਲਦਾ ਰਹੇ ਮੋਟੀਵੇਸ਼ਨ ਅਤੇ ਤੁਹਾਨੂੰ ਮਿਲਦੇ ਰਹਿਣ notification. Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਜਿਹੜੇ DSSSB Punjabi ਦੀ ਤਿਆਰੀ ਕਰ ਰਹੇ ਨੇ, TGT Punjabi ਦੀ ਜਾਂ TGT Chandigarh Punjabi ਦੀ ਤਿਆਰੀ ਕਰ ਰਹੇ ਨੇ ਜਾਂ ਫਿਰ ਮਾਸਟਰ ਕੈਡਰ ਪੰਜਾਬੀ ਦੀ ਤਿਆਰੀ ਕਰ ਰਹੇ ਨੇ, ਉਹ 8:30 ਵਜੇ ਵਾਲੀ ਜਿਹੜੀ ਕਲਾਸ ਹੈ ਹੁਣ ਚੱਲਣ ਵਾਲੀ ਹੈ, ਉਹ ਜ਼ਰੂਰ ਜੁਆਇਨ ਕਰਨ ਜੀ। Thank you so much, bye bye, take care, good night, sweet dreams.